ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਖ਼ਾਨ ਭੈਣੀ ਵਾਲੇ ਦੇ ਘਰੇ, ਜਿਨ੍ਹਾਂ ਨੇ ਕਿ ਸਾਡੇ ਪਿੰਡ ਦਾ ਨਹੀਂ, ਸਾਡੇ ਇਲਾਕੇ ਦਾ ਨਾਂ ਸਾਰੇ ਮਤਲਬ ਇਲਾਕੇ ਦੇ ਵਿੱਚ, ਪੂਰੇ Punjab 'ਚ, ਪੂਰੇ India ਦੇ ਵਿੱਚ ਮਸ਼ਹੂਰ ਕੀਤਾ। ਸੋ ਉਹਨਾਂ ਦੇ ਘਰ ਪਹੁੰਚੇ ਹਾਂ ਅੱਜ, ਘਰੇ ਹੀ ਨੇ। ਸੋ ਉਹਨਾਂ ਦੀ Fan ਫੋਲੋਇੰਗ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਵੇਂ ਲੱਗਿਆ ਖਾਨ ਦੇ ਘਰ ਆ ਕੇ ਤੇ ਕੀ ਮਤਲਬ ਮਹਿਸੂਸ ਕਰ ਰਹੇ ਨੇ ਅੱਜ ਦੇਖ ਕੇ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੋ ਆਜੋ ਆਪਾਂ ਗੱਲ ਕਰਦੇ ਹਾਂ ਕਿਸੇ ਨਾਲ, ਉਹਨਾਂ ਦੇ Fan ਫੋਲੋਇੰਗ ਜੋ ਉਹਨਾਂ ਨੂੰ ਚਾਹਣ ਵਾਲੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿਵੇਂ ਕਿਵੇਂ ਦਾ ਮਹਿਸੂਸ ਹੁੰਦਾ। ਸਵੇਰ ਦੇ ਜਿਹੜੇ ਸਾਡੇ ਕੋਲ ਪਹੁੰਚੇ ਹੋਏ ਨੇ ਖਾਨ ਦੇ ਘਰੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਆਪਣਾ ਕਿਹੜਾ ਪਿੰਡ ਹੈ?
ਮਲੇਰਕੋਟਲਾ ਜੀ।
ਮਲੇਰਕੋਟਲਾ। ਤੁਸੀਂ ਸਪੈਸ਼ਲ ਮਲੇਰਕੋਟਲਾ ਤੋਂ ਪਹੁੰਚੇ ਹੋ ਖਾਨ ਦੇ ਘਰੇ?
ਹਾਂਜੀ ਹਾਂ।
ਅੱਛਾ, ਮਤਲਬ ਕਿੰਨਾ ਕੁ ਤੁਸੀਂ ਪਸੰਦ ਕਰਦੇ ਹੋ ਖਾਨ ਨੂੰ?
ਬਹੁਤ ਵਧੀਆ, ਬਹੁਤ ਵਧੀਆ ਬੰਦਾ ਜੀ, ਦਿਲ ਦੇ ਬਹੁਤ ਕਰੀਬ ਹੈਗਾ।
ਅੱਛਾ, ਠੀਕ ਹੈ। ਸੋ ਗਾਣੇ ਮਤਲਬ ਕਿੰਨੇ ਕੁ ਤੁਹਾਨੂੰ ਵਧੀਆ ਲੱਗਦੇ ਨੇ ਹੋਰਾਂ ਗਾਇਕਾਂ ਨਾਲੋਂ ਤੇ ਆਪਣੇ ਇਸ ਦੇ ਗਾਇਕ ਕਿਵੇਂ ਕੀ ਮਹਿਸੂਸ ਕਰਦੇ ਹੋ ਤੁਸੀਂ?
ਵਧੀਆ ਵਧੀਆ ਗਾਉਂਦਾ, ਕੋਈ ਇਹ ਨਹੀਂ ਹੈਗਾ ਵੀ ਮਤਲਬ ਹਥਿਆਰ ਵਾਲਾ ਗਾਣਾ, ਸਾਰਿਆਂ ਨੂੰ ਵਧੀਆ ਪਿਆਰ ਨਾਲ ਵਧੀਆ ਮਤਲਬ ਕਰਦਾ ਹੈਗਾ ਸਾਰਿਆਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਬਹੁਤ ਵਧੀਆ ਗਾਣੇ ਆ ਰਹੇ ਨੇ ਵੀਰ ਦੇ।
ਸੋ ਘਰ ਆ ਕੇ ਕਿਵੇਂ ਲੱਗਿਆ ਫੈਮਿਲੀ ਨਾਲ ਮਿਲ ਕੇ?
ਵਧੀਆ ਜੀ, ਮਾਤਾ ਜੀ ਵੀ ਬਹੁਤ ਵਧੀਆ ਨੇ, ਡੈਡੀ ਵੀ, ਸਭ ਸਾਰੇ ਵਧੀਆ ਨੇ ਜੀ।
ਠੀਕ ਹੈ ਵੀਰੇ।
ਹਾਂਜੀ।
ਸੋ ਅੱਜ ਤੁਸੀਂ ਬੜੀ ਦੂਰੋਂ ਚੱਲ ਕੇ ਸਾਡੇ ਪਿੰਡ ਜਿਹੜਾ ਖਾਨ ਨਾਲ ਫੋਟੋ ਕਰਾਉਣ ਵਾਸਤੇ ਜਾਂ ਉਹਨੂੰ ਮਿਲਣ ਵਾਸਤੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਦਾਂ ਹੀ ਪਿਆਰ ਕਰਦੇ ਰਹੋ, ਸਾਡੇ ਪਿੰਡ ਦਾ ਮਾਣ ਹੈ, ਸਾਨੂੰ ਮਾਣ ਹੈ ਖਾਨ 'ਤੇ, ਠੀਕ ਹੈ, ਵੀ ਅੱਜ ਸਾਡੇ ਪਿੰਡ ਦਾ ਜਿਹੜਾ ਨਾਂ ਉਹ ਪੂਰੇ India ਪੱਧਰ ਦੇ ਵਿੱਚ ਜਿਹੜਾ ਫੇਮਸ ਕੀਤਾ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ। ਅੱਜ ਇੰਨਾ ਇਕੱਠ ਦੇਖ ਕੇ ਖਾਨ ਦੇ ਘਰੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਵੀ ਕੋਈ ਨਿੱਕੇ ਜਿਹੇ ਘਰ ਦੇ ਵਿੱਚ ਉੱਠ ਕੇ ਬੰਦਾ ਮਿਹਨਤ ਕਰਕੇ ਐਡੀ ਦੂਰ ਐਡਾ ਮੁਕਾਮ ਹਾਸਲ ਕੀਤਾ ਤਾਂ ਬਹੁਤ ਖੁਸ਼ੀ ਹੁੰਦੀ ਆ। ਅਤੇ ਤੁਹਾਨੂੰ ਕਿਵੇਂ ਲੱਗਦਾ ਵੀ ਖਾਨ ਨੇ ਕਿੰਨੀ ਕੁ ਮਿਹਨਤ ਕੀਤੀ ਹੋਊ ਜਾਂ ਕਿੰਨਾ ਕੁ ਮਤਲਬ ਸਟਰਗਲ ਕੀਤਾ ਹੋਊ ਜਿਹੜਾ ਅੱਜ ਉਹਨੂੰ ਇੰਨਾ ਵੱਡਾ ਮੁਕਾਮ ਮਿਲਿਆ?
ਵਧੀਆ ਜੀ, ਮਤਲਬ ਬੰਦਾ ਮਿਹਨਤ ਕਰਕੇ ਅੱਗੇ ਆਉਂਦਾ ਹੁੰਦਾ, ਇਹ ਤਾਂ ਹੈ ਕਿ ਮਿਹਨਤ ਕਰਕੇ ਅੱਗੇ ਆਉਂਦਾ।
ਹਾਂਜੀ ਹਾਂਜੀ,
ਚਲੋ ਬਹੁਤ ਵਧੀਆ ਬਾਈ ਨੇ ਨਾਮ ਬਣਾਇਆ ਹੈਗਾ, ਰੱਬ ਇੱਦਾਂ ਹੀ ਖੁਸ਼ੀਆਂ ਬਖਸ਼ੇ ਬਸ।
ਠੀਕ ਹੈ ਜੀ, ਧੰਨਵਾਦ ਜੀ।